ਜੇ ਫਿਲਮ ਇਹ ਲੱਗਦੀ ਆ ਤਾਂ ਉਹਦੇ ਜਿਹੜੇ ਸਿੱਟੇ ਭੁਗਤਣੇ ਪੈਣਗੇ, ਉਹ ਜਾਂ ਪ੍ਰਸ਼ਾਸਨ ਨੂੰ ਪਤਾ ਜਾਂ ਜਿਹੜਾ ਸੈਂਸਰ ਬੋਰਡ ਆ ਉਹਨੂੰ ਜਾਂ ਕੰਗਣਾ ਰਣੌਤ ਨੂੰ ਪਤਾ ਹੋਊਗਾ। ਜਿਹੜੇ ਰੋਲ ਮਾਡਲ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਕਿਰਦਾਰ ਨੂੰ ਨੀਵਾਂ ਦਿਖਾਉਣ ਵਾਸਤੇ ਫਿਲਮ ਬਣਾਈ ਗਈ ਆ, ਜਿਹੜੀ ਅਸੀਂ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਦੇ।
ਪੰਜਾਬ ਦੇ ਵਿੱਚ ਅਗਰ ਸਰਕਾਰ ਇਹੋ ਜਿਹਾ ਸਟੈਪ ਨਹੀਂ ਲੈਂਦੀ, ਪੰਜਾਬ ਦੇ ਵਿੱਚ ਅਗਰ ਇਹ ਫਿਲਮ ਤੁਸੀਂ ਸਾਰੇ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਨਹੀਂ ਲੱਗਣ ਦਿੰਦੇ, ਪਰ ਅਗਰ ਬਾਕੀ ਸੂਬਿਆਂ ਦੇ ਵਿੱਚ ਲੱਗਦੀ ਹੈ ਤਾਂ ਅੱਗੋਂ ਸਟੈਪ ਕੀ ਹੈ? ਕਿਉਂਕਿ ਅੱਜ ਤਾਂ ਮੰਗ ਪੱਤਰ ਦੇਣ ਆਏ ਹੋ, ਅਗਲੀ ਰਣਨੀਤੀ ਕੀ ਹੈ?
ਤੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬਿਆਨ ਦੇ ਦਿੱਤਾ ਆ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਕੱਲੇ ਪੰਜਾਬ ਵਾਲਿਆਂ ਦਾ ਤੇ ਹੈ ਨਹੀਂ, ਉਹ ਤੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਸਿੱਖ ਵੱਸਦਾ ਆ, ਹਰ ਜਗ੍ਹਾ ਤੋਂ ਫਿਰ ਵਿਰੋਧ ਹੋਵੇਗਾ।
ਕੰਗਨਾ ਰਣੌਤ ਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ, ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਮਰਜੈਂਸੀ ਫਿਲਮ ਉਹ ਰਿਲੀਜ਼ ਹੋਣੀ ਹੈ, ਉਸੇ ਨੂੰ ਲੈ ਕੇ ਫਿਲਮ ਨੂੰ ਬੈਨ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸਿੱਖ ਜਥੇਬੰਦੀਆਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੀਆਂ ਨੇ ਔਰ ਇਹ ਬੈਨਰ ਤੁਸੀਂ ਦੇਖ ਹੀ ਰਹੇ ਹੋ, ਇਹ ਫਿਲਮ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕਰੇਗੀ, ਇਹ ਸਲੋਗਨ ਇਹੋ ਜਿਹੇ ਲਿਖੇ ਹੋਏ ਨੇ ਔਰ ਇਹ ਤਸਵੀਰਾਂ ਪੂਰੇ ਪੰਜਾਬ ਦੇ ਵਿੱਚ ਨਜ਼ਰ ਆ ਰਹੀਆਂ ਨੇ। ਅੱਜ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੋਗੇ, ਲੱਗਦਾ ਕਿ ਫਿਲਮ ਬੈਨ ਹੋ ਜਾਏਗੀ?
ਦੇਖੋ, ਸਾਡਾ ਕੰਮ ਆ ਮੰਗ ਪੱਤਰ ਦੇਣਾ, ਸਰਕਾਰਾਂ ਨੂੰ ਸਤਰਕ ਕਰਨਾ। ਬੈਨ ਕਰਨਾ ਜਾਂ ਨਾ ਕਰਨਾ ਉਹ ਇਹਨਾਂ ਦਾ ਕੰਮ ਆ। ਜੇ ਨਹੀਂ ਬੈਨ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਫਿਲਮ ਇਹ ਲੱਗਦੀ ਆ ਤਾਂ ਉਹਦੇ ਜਿਹੜੇ ਸਿੱਟੇ ਭੁਗਤਣੇ ਪੈਣਗੇ, ਉਹ ਜਾਂ ਪ੍ਰਸ਼ਾਸਨ ਨੂੰ ਪਤਾ ਜਾਂ ਜਿਹੜਾ ਸੈਂਸਰ ਬੋਰਡ ਆ ਉਹਨੂੰ ਜਾਂ ਕੰਗਣਾ ਰਣੌਤ ਨੂੰ ਪਤਾ ਹੋਊਗਾ। ਸਾਡਾ ਕੰਮ ਆ, ਕਿਉਂਕਿ ਸਾਡੇ ਜਿਹੜੇ ਰੋਲ ਮਾਡਲ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਕਿਰਦਾਰ ਨੂੰ ਨੀਵਾਂ ਦਿਖਾਉਣ ਵਾਸਤੇ ਫਿਲਮ ਬਣਾਈ ਗਈ ਆ, ਜਿਹੜੀ ਅਸੀਂ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਦੇ।
ਅੱਛਾ, ਜਦੋਂ ਵੀ ਕੋਈ ਬਾਲੀਵੁੱਡ ਦੇ ਵਿੱਚ ਫਿਲਮ ਬਣਦੀ ਹੈ ਸਿੱਖਾਂ ਨੂੰ ਲੈ ਕੇ, ਕਿਉਂਕਿ ਨਾ ਕੋਈ ਨਾ ਕੋਈ ਵਿਵਾਦ ਤਾਂ ਛਿੜਦਾ ਹੀ ਹੈ, ਕਿਉਂਕਿ ਉੱਥੇ ਅਕਸ ਨੂੰ ਖਰਾਬ ਦਿਖਾਇਆ ਜਾਂਦਾ। ਐਮਰਜੈਂਸੀ ਦੇ ਵਿੱਚ ਵੀ ਇੱਦਾਂ ਹੀ ਕੀਤਾ ਗਿਆ। ਲੱਗਦਾ ਨਹੀਂ ਕਿ ਸਿੱਖ ਬੁੱਧੀਜੀਵੀ ਜਿੰਨੇ ਵੀ ਹੈ, ਸਿੱਖ ਜਥੇਬੰਦੀਆਂ ਨੇ, ਉਹਨਾਂ ਨਾਲ ਰਾਏ ਲੈ ਕੇ ਸੈਂਸਰ ਬੋਰਡ ਹੈ ਇਹੋ ਜਿਹੀਆਂ ਫਿਲਮਾਂ ਤਿਆਰ ਕਰਨ ਜੇ ਸਿੱਖ ਕਿਰਦਾਰ ਨੂੰ ਦਿਖਾਉਂਦੇ ਨੇ ਤਾਂ?
ਦੇਖੋ, ਜਿਹੜੀ ਇਹ ਸੈਂਸਰ ਬੋਰਡ ਆ ਜਾਂ ਕੰਗਣਾ ਰਣੌਤ ਵਰਗੇ ਐਕਟਰ, ਡਾਇਰੈਕਟਰ, ਜਿੰਨੇ ਵੀ ਲੋਕ, ਜ਼ਿਆਦਾਤਰ ਇਹ ਕਿਤੇ ਨਾ ਕਿਤੇ ਸਟੇਟ ਦੇ ਸੰਦ ਬਣ ਕੇ ਕੰਮ ਕਰਦੇ ਨੇ, ਕਿਤੇ ਨਾ ਕਿਤੇ bjp ਦੇ ਵੋਟ ਬੈਂਕ ਵਾਸਤੇ ਕੰਮ ਕਰਦੇ ਨੇ। ਤੇ ਇਸ ਫਿਲਮ ਦੇ ਵਿੱਚ ਉਹਨਾਂ ਲੋਕਾਂ ਦੀ ਰਾਏ ਨਹੀਂ ਲਈ ਗਈ। ਸਾਡੇ ਸਰਵਉੱਚ ਅਦਾਲਤ, ਸਾਡੇ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਸ ਫਿਲਮ ਦੇ ਉੱਤੇ ਬਿਆਨ ਦਿੱਤਾ ਵਾ। ਹੁਣ ਇਦੋਂ ਬਾਅਦ ਹੋਰ ਅਸੀਂ ਕੀ ਕਹਿ ਸਕਦੇ ਹਾਂ? ਸੈਂਸਰ ਬੋਰਡ ਨੂੰ ਇਹ ਗੱਲ ਦੇਖਣੀ ਚਾਹੀਦੀ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਕਿਹਨਾਂ ਲੋਕਾਂ ਨਾਲ ਅਸੀਂ ਗੱਲਬਾਤ ਕਰੀਏ ਤਾਂ ਜੋ ਇਸ ਫਿਲਮ ਨੂੰ ਰਿਲੀਜ਼ ਹੋ ਸਕੇ। ਪਰ ਲੇਕਿਨ ਕਿਸੇ ਨੂੰ ਵੀ ਬਗੈਰ ਦਿਖਾਉਣ ਤੋਂ ਇਹ ਰਿਲੀਜ਼ ਕੀਤੀ ਹੋਈ ਫਿਲਮ ਆ, ਇਸ ਕਰਕੇ ਇਸ ਨੂੰ ਲੱਗਣ ਨਹੀਂ ਦੇਵਾਂਗੇ।
ਮੰਗ ਪੱਤਰ 'ਚ ਕੀ ਲਿਖਿਆ, ਕੀ ਦਿੱਤਾ ਮੰਗ ਪੱਤਰ ਦੇਣਾ, ਕੀ ਮੰਗ ਪੱਤਰ?
ਮੰਗ ਪੱਤਰ ਸਾਰਾ ਪੜ੍ਹ ਕੇ ਸੁਣਾਤਾ। ਮੰਗ ਪੱਤਰ ਦੇ ਵਿੱਚ ਮੇਨ ਮੰਗ ਇਹ ਕੀਤੀ ਗਈ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ, ਜਿਨ੍ਹਾਂ ਨੂੰ ਕੌਮ ਨੇ ਆਪਣਾ ਆਗੂ ਮੰਨਿਆ ਆ, ਤੇ ਉਹਨਾਂ ਦੇ ਕਿਰਦਾਰ ਨੂੰ ਕੋਈ ਬੰਦਾ ਪੇਸ਼ ਨਾ ਕਰੇ। ਦੂਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਕੋਈ ਵੀ ਅਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਜਿਹਦੇ ਵਿੱਚ ਕੋਈ ਭਾਈਚਾਰਕ ਸਾਂਝ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਦਰਾਰ ਆਵੇ। ਹੁਣ ਐਮਰਜੈਂਸੀ ਫਿਲਮ ਦੇ ਵਿੱਚ ਇੰਦਰਾ ਦਾ ਕਿਰਦਾਰ ਜਦੋਂ ਨਿਭਾਇਆ ਜਾਏਗਾ ਤੇ ਉਹਦੇ ਵਿੱਚ ਕੁਦਰਤੀ ਤੌਰ ਦੇ ਉੱਪਰ ਅਟੈਕ ਨੂੰ ਕਿਤੇ ਨਾ ਕਿਤੇ ਜਾਇਜ਼ ਠਹਿਰਾਇਆ ਜਾਏਗਾ, ਕਿਉਂਕਿ ਜਿਸ ਨੇ ਅਟੈਕ ਕੀਤਾ ਹੁੰਦਾ ਕਦੀ ਵੀ ਨਹੀਂ ਕਹਿਣਗੇ ਵੀ ਜਿਹੜਾ ਅਟੈਕ ਹੈ ਬਿਲਕੁਲ ਗਲਤ ਹੋਇਆ, ਉਹ ਉਹਨੂੰ ਜਾਇਜ਼ ਠਹਿਰਾਉਣ ਦਾ ਯਤਨ ਕਰਨਗੇ। ਜਦੋਂ ਉਹਨੂੰ ਜਾਇਜ਼ ਠਹਿਰਾਇਆ ਜਾਏਗਾ ਤੇ ਧਰਮ ਯੁੱਧ ਮੋਰਚੇ ਦੇ ਉੱਪਰ ਉਂਗਲ ਉੱਠੇਗੀ।
ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਜਿਨ੍ਹਾਂ ਦੀਆਂ ਅਸੀਂ ਯਾਦਗਾਰਾਂ ਬਣਾਈਆਂ ਨੇ, ਉਹਨਾਂ ਸਾਰਿਆਂ ਦੇ ਉੱਪਰ ਉਂਗਲ ਉੱਠੇਗੀ। ਇੰਜ ਕਹਿ ਲਓ ਵੀ ਇੱਕ ਬਹੁਤ ਵੱਡਾ ਐਸਾ ਮਾਹੌਲ ਸਿਰਿਆ ਜਾਵੇਗਾ, ਇੱਕ ਐਸਾ ਨੈਰੇਟਿਵ ਬਣ ਜਾਏਗਾ ਜਿਹਦੇ ਨਾਲ ਕੀ ਹੈ ਕਿ ਦੋ ਭਾਈਚਾਰਿਆਂ ਦੇ ਵਿੱਚ ਬਹੁਤ ਵੱਡੀ ਦਰਾਰ ਆਏਗੀ। ਪਰ ਜੇ ਇੱਕ ਬੀਬੀ ਦੇ ਬਿਆਨਾਂ ਦੇ ਕਰਕੇ, ਇੱਕ ਇਸਤਰੀ ਦੇ ਬਿਆਨਾਂ ਦੇ ਕਰਕੇ ਇੱਕ ਭਾਈਚਾਰਕ ਸਾਂਝ ਟੁੱਟਦੀ ਹੈ, ਤੇ ਮੇਰੇ ਖਿਆਲ ਦੇ ਵਿੱਚ ਫਿਲਮ ਬੈਨ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਚਲੋ, ਪੰਜਾਬ ਦੇ ਵਿੱਚ ਅਗਰ ਸਰਕਾਰ ਇਹੋ ਜਿਹਾ ਸਟੈਪ ਨਹੀਂ ਲੈਂਦੀ, ਪੰਜਾਬ ਦੇ ਵਿੱਚ ਅਗਰ ਇਹ ਫਿਲਮ ਤੁਸੀਂ ਸਾਰੇ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਨਹੀਂ ਲੱਗਣ ਦਿੰਦੇ, ਪਰ ਅਗਰ ਬਾਕੀ ਸੂਬਿਆਂ ਦੇ ਵਿੱਚ ਲੱਗਦੀ ਹੈ ਤਾਂ ਅੱਗੋਂ ਸਟੈਪ ਕੀ ਹੈ? ਕਿਉਂਕਿ ਅੱਜ ਤਾਂ ਮੰਗ ਪੱਤਰ ਦੇਣ ਆਏ ਹੋ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਤੁਸੀਂ ਦੇਖੋ ਵੀ ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬਿਆਨ ਦੇ ਦਿੱਤਾ ਆ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਕੱਲੇ ਪੰਜਾਬ ਵਾਲਿਆਂ ਦਾ ਤੇ ਹੈ ਨਹੀਂ, ਉਹ ਤੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਸਿੱਖ ਵੱਸਦਾ ਆ ਹਰ ਜਗ੍ਹਾ ਤੋਂ ਫਿਰ ਵਿਰੋਧ ਹੋਵੇਗਾ। ਜਿਹੜੇ ਵਿਦੇਸ਼ ਵਿੱਚ ਬੈਠੇ ਨੇ ਉਹ ਫਿਰ ਅੰਬੈਸੀਆਂ ਦੇ ਬਾਹਰ ਆ ਕੇ ਆਪਣਾ ਵਿਰੋਧ ਪ੍ਰਦਰਸ਼ਨ ਕਰਨਗੇ, ਤੇ ਫਿਰ ਕਿਤੇ ਨਾ ਕਿਤੇ ਜਿਹੜਾ ਸੁਨੇਹਾ ਹੈ ਤਾਂ ਸਰਕਾਰ ਤੱਕ ਜਾਵੇਗਾ ਨਾ। ਇਸ ਕਰਕੇ ਜੇ ਤਾਂ ਸਰਕਾਰ ਚਾਹੁੰਦੀ ਹੈ ਵੀ ਪੰਜਾਬ ਦੇ ਵਿੱਚ ਬੈਨ ਹੋ ਜਾਵੇ, ਅਦਰ ਦੇ ਵਿੱਚ ਚੱਲ ਜਾਵੇ, ਤੇ ਅਦਰ ਦੇ ਵਿੱਚ ਪੂਰਾ ਵਿਸ਼ਵ ਆ ਜਾਏਗਾ, ਤੇ ਫਿਰ ਅੰਬੈਸੀਆਂ ਦੇ ਬਾਹਰ ਵੀ ਹੋਵੇਗਾ। ਫਿਰ ਅਦਰ ਜਿੱਥੇ ਜਿੱਥੇ ਸਿੱਖ ਬੈਠਾ ਮੰਗ ਪੱਤਰ ਤੇ ਡੀਸੀ ਨੂੰ ਦੇਣਗੇ ਨਾ, ਤੇ ਮੰਗ ਪੱਤਰ ਡੀਸੀ ਨੂੰ ਦਿੱਤਾ ਹੋਇਆ ਇਹ ਸਰਕਾਰ ਤੱਕ ਪਹੁੰਚੇਗਾ।
ਸੋ ਇਹ ਰੋਸ਼ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧੇਗਾ, ਕਿਉਂਕਿ ਫਿਲਮ ਬੈਨ ਨੂੰ ਲੈ ਕੇ ਇਹ ਪੂਰੀ ਮੰਗ ਕੀਤੀ ਜਾ ਰਹੀ ਹੈ, ਕੇਂਦਰ ਸਰਕਾਰ ਤੱਕ ਆਵਾਜ਼ ਪਹੁੰਚਾਈ ਜਾ ਰਹੀ ਹੈ, ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.